ਉਨੱਤੀ ਜੁਲਾਈ ਸਨ ਉੱਨੀ ਸੌ ਬਾਨਵੇਂ ਨੂੰ ਸਿੱਖ ਕੌਮ ਦੇ ਮਹਾਨ ਧੜਕ ਜਰਨੈਲ ਭਾਈ ਗੁਰਜੰਟ ਸਿੰਘ ਜੀ ਬੁੱਧ ਸਿੰਘ ਵਾਲਾ, ਤਿੰਨਾਂ ਦਾ ਗੁਰਮੁਖੋ ਅੱਜ ਸ਼ਹੀਦੀ ਦਿਨ ਹੈ। ਭਾਈ ਗੁਰਜੰਟ ਸਿੰਘ ਜੀ ਬੁੱਧ ਸਿੰਘ ਵਾਲਾ ਦਾ ਜਨਮ ਸਨ ਉੱਨੀ ਸੌ ਚੌਂਹਠ ਦੇ ਦਹਾਕੇ ਦੇ ਅੰਦਰ, ਅੱਜ ਜੋ ਕਿ ਮੋਗੇ ਵਿੱਚ ਪੈਂਦਾ, ਉਸ ਸਮੇਂ ਫਰੀਦਕੋਟ ਦੇ ਵਿੱਚ ਬੁੱਧ ਸਿੰਘ ਵਾਲਾ ਇਹ ਪਿੰਡ ਪੈਂਦਾ ਸੀ। ਭਾਈ ਗੁਰਜੰਟ ਸਿੰਘ ਜੀ ਬੁੱਧ ਸਿੰਘ ਵਾਲਾ ਦੇ ਤਿੰਨ ਭਰਾ ਸਨ ਅਤੇ ਇੱਕ ਇਹਨਾਂ ਦੀ ਭੈਣ ਸੀ। ਉਹ ਇੰਨੇ ਕੁ ਧਾਰਮਿਕ ਪੱਖ ਤੋਂ ਪੱਕੇ ਤੇ ਵਿਅਕਤੀਵਤ ਦੇ ਉਹ ਪਹਿਰੇਦਾਰ ਸਨ ਕਿ ਕਈ ਵਾਰ ਸੰਤ ਜਰਨੈਲ ਸਿੰਘ ਜੀ ਖਾਲਸਾ ਭਿੰਡਰਾਂ ਵਾਲਿਆਂ ਮਹਾਂਪੁਰਖਾਂ ਦੇ ਨਾਲ ਉਹਨਾਂ ਦੀ ਮੁਲਾਕਾਤ ਹੋਈ। ਗੁਰਜੰਟ ਸਿੰਘ ਜੀ ਬੁੱਧ ਸਿੰਘ ਵਾਲਾ ਨੂੰ ਅੱਜ ਦੇ ਦਿਨ ਉਨੱਤੀ ਜੁਲਾਈ ਸਨ ਉੱਨੀ ਸੌ ਬਾਨਵੇਂ ਨੂੰ ਲੁਧਿਆਣਾ ਦੇ ਇੱਕ ਨਗਰ ਦੇ ਵਿੱਚ, ਪੰਜਾਬ ਦੇ ਵਿੱਚ, ਭਾਰਤ ਦੀ ਪੁਲਿਸ ਦੇ ਵੱਲੋਂ ਗੋਲੀਆਂ ਮਾਰ ਕੇ ਉਹਨਾਂ ਨੂੰ ਸ਼ਹੀਦ ਕਰ ਦਿੱਤਾ ਗਿਆ। ਕਈ ਘੰਟੇ ਲਗਾਤਾਰ ਇਹ ਫਾਇਰ ਫਾਈਟ ਚੱਲਦੀ ਰਹੀ। ਉਸ ਸਮੇਂ ਮੌਤ ਦੇ ਭਾਰਤ ਦੇ ਸਰਕਾਰ ਦੇ ਖਿਲਾਫ ਜਿਹੜੇ ਸੈਂਤੀ ਮੁਕੰਮਲ ਮੁਕੱਦਮੇ ਸਨ ਭਾਈ ਗੁਰਜੰਟ ਸਿੰਘ ਜੀ ਬੁੱਧ ਸਿੰਘ ਵਾਲਾ ਤੇ। ਪਿਆਰੋ, ਬੁੱਧ ਸਿੰਘ ਵਾਲਾ ਦੀ ਸ਼ਹਾਦਤ ਤੋਂ ਬਾਅਦ ਪ੍ਰੀਤਮ ਸਿੰਘ ਸੇਖੋਂ ਕੇ ਐਲ ਐਫ ਨੇ ਜਿਹੜੇ ਮੁਖੀ ਦੇ ਤੌਰ ਤੇ ਜਿਹੜੀ ਇਹ ਸਫਲਤਾ ਦੀ ਜਿਹੜੀ ਜ਼ਿੰਮੇਵਾਰੀ ਸੰਭਾਲੀ, ਅੱਜ ਵੀ ਭਾਈ ਗੁਰਜੰਟ ਸਿੰਘ ਜੀ ਬੁੱਧ ਸਿੰਘ ਵਾਲਿਆਂ ਦਾ ਪਿਆਰੋ ਜਿਹੜਾ ਸ਼ਹੀਦੀ ਦਿਨ ਹੈ, ਜਨਮ ਦਿਨ ਹੈ, ਉਹ ਕੈਨੇਡਾ, ਅਮਰੀਕਾ ਤੇ ਹੋਰ ਵੱਡੀਆਂ ਕੰਟਰੀਆਂ ਦੇ ਵਿੱਚ ਜਿਹੜੇ ਸਿੱਖ ਭਾਈਚਾਰੇ ਨੂੰ ਪਿਆਰ ਕਰਨ ਵਾਲੇ ਨੇ, ਸਾਰੇ ਭਾਵਨਾ ਦੇ ਨਾਲ ਮਨਾਉਂਦੇ ਨੇ।